ਹਾਂਜੀ, ਬਸ ਇਹ ਸ਼ੁੱਕਰਵਾਰ ਦੀ ਰਾਤ ਨੂੰ ਹੋਈ ਹੈ।
ਠੀਕ ਹੈ ਜੀ। ਤੇ ਤੁਸੀਂ ਉਸ ਟਾਈਮ ਕਿੱਥੇ ਸੀਗੇ?
ਹਾਂਜੀ। ਅਸੀਂ ਮਤਲਬ ਵਿਆਹ ਗਏ ਹੋਏ ਸੀਗੇ।
ਤੁਸੀਂ ਵਿਆਹ ਗਏ ਹੋ ਸੀਗੇ ਤੇ ਤੁਹਾਨੂੰ ਬਾਅਦ ਕਿੱਦਾਂ ਪਤਾ ਲੱਗਾ?
ਹਾਂਜੀ। ਮੈਂ ਜਿਹੜਾ ਭਈਆ ਉਹਨਾਂ ਦੇ ਘਰ ਸੌਂਦਾ ਸੀ, ਮਤਲਬ ਅਸੀਂ ਉਹਨਾਂ ਨੂੰ ਪੁੱਛ ਕੇ ਮਤਲਬ ਅਸੀਂ ਆਪਣੇ ਘਰ ਸੁਲਾਇਆ ਸੀ ਇੱਕ ਦਿਨ। ਤਾਂ ਫਿਰ ਉਹਨੇ ਭਈਆ ਜਦ ਸਵੇਰ ਨੂੰ ਉੱਧਰ ਗਿਆ, ਉਹਨੇ ਫਿਰ ਜਾ ਕੇ ਫਿਰ ਸਾਨੂੰ ਫੋਨ ਕੀਤਾ।
ਠੀਕ ਹੈ ਜੀ। ਤੇ ਮਤਲਬ ਤੁਸੀਂ ਵਿਆਹ ਗਏ ਹੋ ਸੀਗੇ, ਇਹ ਰਾਤ ਨੂੰ ਹੋਇਆ, ਤੇ ਇਹ ਜਿਨ੍ਹਾਂ ਦੀ ਕੋਠੀ ਆ ਉਹ ਕਿਤੇ ਬਾਹਰ ਗਏ ਹੋਏ ਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਲੁਧਿਆਣੇ।
ਉਹ ਤੁਹਾਡੇ ਸਕੇ ਆ?
ਹਾਂਜੀ, ਮਤਲਬ ਸ਼ਰੀਕਾ ਵੀ ਹੈ, ਮੁਹੱਬਤ ਵੀ, ਪਿਆਰ ਵੀ ਕਰਦੇ, ਹਾਂਜੀ।
ਠੀਕ ਹੈ। ਤੇ ਨੁਕਸਾਨ ਕਿੰਨਾ ਕੁ ਹੋਇਆ?
ਮਕਾਨ ਦਾ ਹੁਣ ਉਹਨਾਂ ਨੂੰ ਪਤਾ।
ਨੁਕਸਾਨ ਉਹਨਾਂ ਦਾ ਹੋਏਗਾ ਸੱਤਰ ਅੱਸੀ ਹਜ਼ਾਰ ਦਾ ਹੋਇਆ ਹੀ ਆ।
ਸੱਤਰ ਅੱਸੀ ਹਜ਼ਾਰ ਦਾ। ਕੀ ਕੀ ਲੈ ਗਏ ਫਿਰ ਵੀ ਆਈਡੀਆ ਨਾਲ?
ਦੋ ਕੁ ਮੁੰਦੀਆਂ ਸੀ ਮੇਰਾ ਖਿਆਲ ਅਤੇ ਇੱਕ ਪੈਰਾਂ ਦੀਆਂ ਝਾਂਜਰਾਂ ਸੀ ਅਤੇ ਚੌਦਾਂ ਬਾਰਾਂ ਚੌਦਾਂ ਕੁ ਹਜ਼ਾਰ ਰੁਪਇਆ ਨਗਦ ਸੀਗਾ ਜੀ ਪਿਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਉਹ ਮਤਲਬ ਪੇਟੀ ਸੀ ਜਾਂ ਅਲਮਾਰੀ 'ਚ ਪਿਆ ਸੀਗਾ?
ਅਲਮਾਰੀ।
ਲੰਬਾਰੀ 'ਚ ਪਏ ਸੀ, ਲੰਬਾਰੀ 'ਚ ਪਏ ਸੀ।
ਅਲਮਾਰੀ 'ਚ ਪਿਆ ਸੀਗੇ। ਮਤਲਬ ਲੋਕ ਲੈ ਕੇ, ਲੋਕ ਤੋੜ ਕੇ ਲੈ ਗਏ?
ਲੋਕ ਤੋੜ ਗਏ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਰਿਪੋਰਟ ਲਿਖਾਈ ਸੀਗੀ? ਰਿਪੋ ਆਏ ਸੀਗੇ ਉਹ?
ਪੁਲਿਸ ਪੁਲਿਸ ਨੂੰ ਫੋਨ ਕੀਤਾ ਸੀਗਾ, ਆਏ ਸੀਗੇ, ਮੌਕਾ ਦੇਖ ਕੇ ਗਏ ਆ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਤਾਂ ਬੰਦੇ ਫੜ ਹੋਣੇ ਚਾਹੀਦੇ, ਪਤਾ ਲੱਗਣਾ ਚਾਹੀਦਾ, ਤਾਂ ਹੀ ਪਤਾ ਲੱਗੂਗਾ। ਇੱਦਾਂ ਤਾਂ ਫਿਰ ਉੱਧਰ ਇੱਕ ਦਿਨ ਮੱਝਾਂ ਵੀ ਖੋਲ੍ਹ ਕੇ ਲੈ ਗਏ ਰਾਤ ਨੂੰ, ਅਤੇ ਹੁਣ ਦੂਏ ਦਿਨ ਇੱਧਰ ਚੋਰੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਇੱਦਾਂ ਤਾਂ ਰੋਜ਼ ਚੋਰੀਆਂ ਇੱਥੇ ਪਿੰਡ ਹੋਈ ਜਾਂਦੀਆਂ।
ਠੀਕ ਹੈ। ਮਤਲਬ ਹੁਣ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਰਾਤ ਦੀ ਗਸ਼ਤ ਵਧਾਈ ਜਾਵੇ।
ਹਾਂਜੀ, ਰਾਤ ਵਧਾਈ ਜਾਵੇ ਰਾਤ ਦੀ, ਪਤਾ ਲੱਗ ਤਾਂ ਹੀ ਪਤਾ ਲੱਗੂਗਾ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਸ ਇਹ ਸ਼ੁੱਕਰਵਾਰ ਦੀ ਰਾਤ ਨੂੰ ਹੋਈ ਹੈ।
ਠੀਕ ਹੈ ਜੀ। ਤੇ ਤੁਸੀਂ ਉਸ ਟਾਈਮ ਕਿੱਥੇ ਸੀਗੇ?
ਹਾਂਜੀ। ਅਸੀਂ ਮਤਲਬ ਵਿਆਹ ਗਏ ਹੋਏ ਸੀਗੇ।
ਤੁਸੀਂ ਵਿਆਹ ਗਏ ਹੋ ਸੀਗੇ ਤੇ ਤੁਹਾਨੂੰ ਬਾਅਦ ਕਿੱਦਾਂ ਪਤਾ ਲੱਗਾ?
ਹਾਂਜੀ। ਮੈਂ ਜਿਹੜਾ ਭਈਆ ਉਹਨਾਂ ਦੇ ਘਰ ਸੌਂਦਾ ਸੀ, ਮਤਲਬ ਅਸੀਂ ਉਹਨਾਂ ਨੂੰ ਪੁੱਛ ਕੇ ਮਤਲਬ ਅਸੀਂ ਆਪਣੇ ਘਰ ਸੁਲਾਇਆ ਸੀ ਇੱਕ ਦਿਨ। ਤਾਂ ਫਿਰ ਉਹਨੇ ਭਈਆ ਜਦ ਸਵੇਰ ਨੂੰ ਉੱਧਰ ਗਿਆ, ਉਹਨੇ ਫਿਰ ਜਾ ਕੇ ਫਿਰ ਸਾਨੂੰ ਫੋਨ ਕੀਤਾ।
ਠੀਕ ਹੈ ਜੀ। ਤੇ ਮਤਲਬ ਤੁਸੀਂ ਵਿਆਹ ਗਏ ਹੋ ਸੀਗੇ, ਇਹ ਰਾਤ ਨੂੰ ਹੋਇਆ, ਤੇ ਇਹ ਜਿਨ੍ਹਾਂ ਦੀ ਕੋਠੀ ਆ ਉਹ ਕਿਤੇ ਬਾਹਰ ਗਏ ਹੋਏ ਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਲੁਧਿਆਣੇ।
ਉਹ ਤੁਹਾਡੇ ਸਕੇ ਆ?
ਹਾਂਜੀ, ਮਤਲਬ ਸ਼ਰੀਕਾ ਵੀ ਹੈ, ਮੁਹੱਬਤ ਵੀ, ਪਿਆਰ ਵੀ ਕਰਦੇ, ਹਾਂਜੀ।
ਠੀਕ ਹੈ। ਤੇ ਨੁਕਸਾਨ ਕਿੰਨਾ ਕੁ ਹੋਇਆ?
ਮਕਾਨ ਦਾ ਹੁਣ ਉਹਨਾਂ ਨੂੰ ਪਤਾ।
ਨੁਕਸਾਨ ਉਹਨਾਂ ਦਾ ਹੋਏਗਾ ਸੱਤਰ ਅੱਸੀ ਹਜ਼ਾਰ ਦਾ ਹੋਇਆ ਹੀ ਆ।
ਸੱਤਰ ਅੱਸੀ ਹਜ਼ਾਰ ਦਾ। ਕੀ ਕੀ ਲੈ ਗਏ ਫਿਰ ਵੀ ਆਈਡੀਆ ਨਾਲ?
ਦੋ ਕੁ ਮੁੰਦੀਆਂ ਸੀ ਮੇਰਾ ਖਿਆਲ ਅਤੇ ਇੱਕ ਪੈਰਾਂ ਦੀਆਂ ਝਾਂਜਰਾਂ ਸੀ ਅਤੇ ਚੌਦਾਂ ਬਾਰਾਂ ਚੌਦਾਂ ਕੁ ਹਜ਼ਾਰ ਰੁਪਇਆ ਨਗਦ ਸੀਗਾ ਜੀ ਪਿਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਉਹ ਮਤਲਬ ਪੇਟੀ ਸੀ ਜਾਂ ਅਲਮਾਰੀ 'ਚ ਪਿਆ ਸੀਗਾ?
ਅਲਮਾਰੀ।
ਲੰਬਾਰੀ 'ਚ ਪਏ ਸੀ, ਲੰਬਾਰੀ 'ਚ ਪਏ ਸੀ।
ਅਲਮਾਰੀ 'ਚ ਪਿਆ ਸੀਗੇ। ਮਤਲਬ ਲੋਕ ਲੈ ਕੇ, ਲੋਕ ਤੋੜ ਕੇ ਲੈ ਗਏ?
ਲੋਕ ਤੋੜ ਗਏ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਰਿਪੋਰਟ ਲਿਖਾਈ ਸੀਗੀ? ਰਿਪੋ ਆਏ ਸੀਗੇ ਉਹ?
ਪੁਲਿਸ ਪੁਲਿਸ ਨੂੰ ਫੋਨ ਕੀਤਾ ਸੀਗਾ, ਆਏ ਸੀਗੇ, ਮੌਕਾ ਦੇਖ ਕੇ ਗਏ ਆ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਤਾਂ ਬੰਦੇ ਫੜ ਹੋਣੇ ਚਾਹੀਦੇ, ਪਤਾ ਲੱਗਣਾ ਚਾਹੀਦਾ, ਤਾਂ ਹੀ ਪਤਾ ਲੱਗੂਗਾ। ਇੱਦਾਂ ਤਾਂ ਫਿਰ ਉੱਧਰ ਇੱਕ ਦਿਨ ਮੱਝਾਂ ਵੀ ਖੋਲ੍ਹ ਕੇ ਲੈ ਗਏ ਰਾਤ ਨੂੰ, ਅਤੇ ਹੁਣ ਦੂਏ ਦਿਨ ਇੱਧਰ ਚੋਰੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਇੱਦਾਂ ਤਾਂ ਰੋਜ਼ ਚੋਰੀਆਂ ਇੱਥੇ ਪਿੰਡ ਹੋਈ ਜਾਂਦੀਆਂ।
ਠੀਕ ਹੈ। ਮਤਲਬ ਹੁਣ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਰਾਤ ਦੀ ਗਸ਼ਤ ਵਧਾਈ ਜਾਵੇ।
ਹਾਂਜੀ, ਰਾਤ ਵਧਾਈ ਜਾਵੇ ਰਾਤ ਦੀ, ਪਤਾ ਲੱਗ ਤਾਂ ਹੀ ਪਤਾ ਲੱਗੂਗਾ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਸ ਇਹ ਸ਼ੁੱਕਰਵਾਰ ਦੀ ਰਾਤ ਨੂੰ ਹੋਈ ਹੈ।
ਠੀਕ ਹੈ ਜੀ। ਤੇ ਤੁਸੀਂ ਉਸ ਟਾਈਮ ਕਿੱਥੇ ਸੀਗੇ?
ਹਾਂਜੀ। ਅਸੀਂ ਮਤਲਬ ਵਿਆਹ ਗਏ ਹੋਏ ਸੀਗੇ।
ਤੁਸੀਂ ਵਿਆਹ ਗਏ ਹੋ ਸੀਗੇ ਤੇ ਤੁਹਾਨੂੰ ਬਾਅਦ ਕਿੱਦਾਂ ਪਤਾ ਲੱਗਾ?
ਹਾਂਜੀ। ਮੈਂ ਜਿਹੜਾ ਭਈਆ ਉਹਨਾਂ ਦੇ ਘਰ ਸੌਂਦਾ ਸੀ, ਮਤਲਬ ਅਸੀਂ ਉਹਨਾਂ ਨੂੰ ਪੁੱਛ ਕੇ ਮਤਲਬ ਅਸੀਂ ਆਪਣੇ ਘਰ ਸੁਲਾਇਆ ਸੀ ਇੱਕ ਦਿਨ। ਤਾਂ ਫਿਰ ਉਹਨੇ ਭਈਆ ਜਦ ਸਵੇਰ ਨੂੰ ਉੱਧਰ ਗਿਆ, ਉਹਨੇ ਫਿਰ ਜਾ ਕੇ ਫਿਰ ਸਾਨੂੰ ਫੋਨ ਕੀਤਾ।
ਠੀਕ ਹੈ ਜੀ। ਤੇ ਮਤਲਬ ਤੁਸੀਂ ਵਿਆਹ ਗਏ ਹੋ ਸੀਗੇ, ਇਹ ਰਾਤ ਨੂੰ ਹੋਇਆ, ਤੇ ਇਹ ਜਿਨ੍ਹਾਂ ਦੀ ਕੋਠੀ ਆ ਉਹ ਕਿਤੇ ਬਾਹਰ ਗਏ ਹੋਏ ਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਲੁਧਿਆਣੇ।
ਉਹ ਤੁਹਾਡੇ ਸਕੇ ਆ?
ਹਾਂਜੀ, ਮਤਲਬ ਸ਼ਰੀਕਾ ਵੀ ਹੈ, ਮੁਹੱਬਤ ਵੀ, ਪਿਆਰ ਵੀ ਕਰਦੇ, ਹਾਂਜੀ।
ਠੀਕ ਹੈ। ਤੇ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਉਹਨਾਂ ਦਾ ਹੋਏਗਾ ਸੱਤਰ ਅੱਸੀ ਹਜ਼ਾਰ ਦਾ ਤਾਂ ਹੋਇਆ ਹੀ ਆ।
ਸੱਤਰ ਅੱਸੀ ਹਜ਼ਾਰ ਦਾ ਕੀ ਕੀ ਲੈ ਗਏ ਫਿਰ ਵੀ ਆਈਡੀ ਨਾਲ?
ਦੋ ਕੁ ਮੁੰਦੀਆਂ ਸੀ ਮੇਰਾ ਖਿਆਲ ਆ, ਤੇ ਇੱਕ ਪੈਰਾਂ ਦੀਆਂ ਝਾਂਜਰਾਂ ਸੀ ਤੇ ਚੌਦਾਂ ਬਾਰਾਂ ਚੌਦਾਂ ਕੁ ਹਜ਼ਾਰ ਰੁਪਇਆ ਨਗਦ ਸੀਗਾ ਜੀ ਪਿਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਉਹ ਮਤਲਬ ਪੇਟੀ ਸੀ ਜਾਂ ਅਲਮਾਰੀ 'ਚ ਪਿਆ ਸੀਗਾ?
ਅਲਮਾਰੀ।
ਲੰਬਾਰੀ 'ਚ ਪਏ ਸੀ, ਲੰਬਾਰੀ 'ਚ ਪਏ ਸੀ, ਲੋਕ ਤੋੜ ਗਏ।
ਅਲਮਾਰੀ 'ਚ ਪਿਆ ਸੀਗੇ। ਮਤਲਬ ਲੋਕ ਲੈ ਕੇ, ਲੋਕ ਤੋੜ ਕੇ ਲੈ ਗਏ? ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਰਿਪੋਰਟ ਲਿਖਾਈ ਸੀਗੀ? ਰਿਪੋ ਆਏ ਸੀਗੇ ਉਹ?
ਪੁਲਿਸ ਪੁਲਿਸ ਨੂੰ ਫੋਨ ਕੀਤਾ ਸੀਗਾ, ਆਏ ਸੀਗੇ, ਮੌਕਾ ਦੇਖ ਕੇ ਗਏ ਆ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਤਾਂ ਬੰਦੇ ਫੜ ਆਉਣੇ ਚਾਹੀਦੇ, ਪਤਾ ਲੱਗਣਾ ਚਾਹੀਦਾ, ਤਾਂ ਹੀ ਪਤਾ ਲੱਗੂਗਾ। ਇੱਦਾਂ ਤਾਂ ਫਿਰ ਉੱਧਰ ਇੱਕ ਦਿਨ ਮੱਝਾਂ ਵੀ ਖੋਲ ਕੇ ਲੈ ਗਏ ਰਾਤ ਨੂੰ, ਤੇ ਹੁਣ ਦੂਏ ਦਿਨ ਇੱਧਰ ਚੋਰੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਇੱਦਾਂ ਤਾਂ ਰੋਜ਼ ਚੋਰੀਆਂ ਇੱਥੇ ਪਿੰਡ ਹੋਈ ਜਾਂਦੀਆਂ।
ਠੀਕ ਹੈ। ਮਤਲਬ ਹੁਣ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਰਾਤ ਦੀ ਗਸ਼ਤ ਵਧਾਈ ਜਾਵੇ?
ਹਾਂਜੀ, ਰਾਤ ਵਧਾਈ ਜਾਵੇ ਰਾਤ ਦੀ, ਪਤਾ ਲੱਗ ਤਾਂ ਹੀ ਪਤਾ ਲੱਗੂਗਾ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।